ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਰੀ ਸਾਧ ਸੰਗਤ ਜੀ,
ਗੁਰੂ ਸਾਰੀ ਸਾਧ ਸੰਗਤ ਜੀ,
ਮਨੁੱਖ ਬਹੁਤ ਚਲਾਕ ਹੈ
ਮਨੁੱਖ ਬਹੁਤ ਚਲਾਕ ਹੈ
ਔਰ ਇਸ ਦੇ ਨਾਲ ਨਾਲ ਇਸ ਨੂੰ ਆਪਣੀ ਸਿਆਣਪ ਦਾ ਮਾਣ ਵੀ ਬੜਾ ਹੈ, ਹੰਕਾਰ ਵੀ ਬੜਾ ਹੈ।
ਔਰ ਇਸ ਦੇ ਨਾਲ ਨਾਲ ਇਸ ਨੂੰ ਆਪਣੀ ਸਿਆਣਪ ਦਾ ਮਾਣ ਵੀ ਬੜਾ ਹੈ, ਹੰਕਾਰ ਵੀ ਬੜਾ ਹੈ।
ਇਸ ਕਰਕੇ ਇਹ ਆਪਣੇ ਰਿਸ਼ਤੇਦਾਰਾਂ ਨਾਲ ਚਲਾਕੀਆਂ ਕਰਦਾ ਹੈ,
ਇਸ ਕਰਕੇ ਇਹ ਆਪਣੇ ਰਿਸ਼ਤੇਦਾਰਾਂ ਨਾਲ ਚਲਾਕੀਆਂ ਕਰਦਾ ਹੈ,
ਇਹ ਆਪਣੇ ਗੁਆਂਢੀਆਂ ਨਾਲ ਚਲਾਕੀਆਂ ਕਰਦਾ ਹੈ ਅਤੇ ਆਪਣੇ ਆਲੇ ਦੁਆਲੇ ਹੋਰ ਸਮਾਜਿਕ ਲੋਕਾਂ ਨਾਲ ਵੀ ਇਹ ਚਲਾਕੀਆਂ ਕਰਦਾ ਹੈ।
ਇਹ ਆਪਣੇ ਗੁਆਂਢੀਆਂ ਨਾਲ ਚਲਾਕੀਆਂ ਕਰਦਾ ਹੈ ਅਤੇ ਆਪਣੇ ਆਲੇ ਦੁਆਲੇ ਹੋਰ ਸਮਾਜਿਕ ਲੋਕਾਂ ਨਾਲ ਵੀ ਇਹ ਚਲਾਕੀਆਂ ਕਰਦਾ ਹੈ।
ਫਿਰ ਚਲਾਕੀਆਂ ਕਰਕੇ ਜੇਕਰ ਉਹ ਚਲਾਕੀਆਂ ਚੱਲ ਜਾਣ ਤਾਂ ਫਿਰ ਇਹ ਖੁਸ਼ ਵੀ ਬੜਾ ਹੁੰਦਾ ਹੈ, ਪਰ ਉਹ ਖੁਸ਼ੀ ਇਹਦੇ ਕੋ ਸਦੀਵੀ ਨਹੀਂ ਹੈ, ਕੁਝ ਸਮੇਂ ਲਈ ਹੈ।
ਫਿਰ ਚਲਾਕੀਆਂ ਕਰਕੇ ਜੇਕਰ ਉਹ ਚਲਾਕੀਆਂ ਚੱਲ ਜਾਣ ਤਾਂ ਫਿਰ ਇਹ ਖੁਸ਼ ਵੀ ਬੜਾ ਹੁੰਦਾ ਹੈ, ਪਰ ਉਹ ਖੁਸ਼ੀ ਇਹਦੇ ਕੋਲ ਸਦੀਵੀ ਨਹੀਂ ਹੈ, ਕੁਝ ਸਮੇਂ ਲਈ ਹੈ।
ਫਿਰ ਇਸ ਨੂੰ ਵਹਿਮ ਵੀ ਹੋ ਜਾਂਦਾ ਹੈ ਕਿ ਜੇਕਰ ਚਲਾਕੀ ਫੜੀ ਗਈ ਫਿਰ ਉਸ ਕਾਰਨ ਫਿਰ ਇਸ ਨੂੰ ਦੁੱਖ ਵੀ ਹੁੰਦਾ ਹੈ ਅਤੇ ਇਹ ਡਰਦਾ ਵੀ ਹੈ।
ਫਿਰ ਇਸ ਨੂੰ ਵਹਿਮ ਵੀ ਹੋ ਜਾਂਦਾ ਹੈ ਕਿ ਜੇਕਰ ਚਲਾਕੀ ਫੜੀ ਗਈ ਫਿਰ ਉਸ ਕਾਰਨ ਫਿਰ ਇਸ ਨੂੰ ਦੁੱਖ ਵੀ ਹੁੰਦਾ ਹੈ ਅਤੇ ਇਹ ਡਰਦਾ ਵੀ ਹੈ।
ਔਰ ਫਿਰ ਇਹ ਇੱਥੇ ਹੀ ਨਹੀਂ ਰੁਕਦਾ,
ਔਰ ਫਿਰ ਇਹ ਇੱਥੇ ਹੀ ਨਹੀਂ ਰੁਕਦਾ,
ਇਹ ਆਪਣੇ ਗੁਰੂ ਨਾਲ ਵੀ ਚਲਾਕੀਆਂ ਕਰਦਾ ਹੈ, ਫਿਰ ਇਹ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਵੀ ਚਲਾਕੀਆਂ ਕਰਦਾ ਹੈ।
ਇਹ ਆਪਣੇ ਗੁਰੂ ਨਾਲ ਵੀ ਚਲਾਕੀਆਂ ਕਰਦਾ ਹੈ, ਫਿਰ ਇਹ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਵੀ ਚਲਾਕੀਆਂ ਕਰਦਾ ਹੈ।
ਐਸੇ ਇਨਸਾਨ ਨੂੰ ਜਿਹੜਾ ਆਪਣੀਆਂ ਸਿਆਣਪਾਂ ਦਾ ਮਾਣ ਕਰਦਾ ਹੈ ਅਤੇ ਚਲਾਕੀਆਂ ਕਰਕੇ ਖੁਸ਼ ਹੁੰਦਾ ਹੈ ਤੇ ਫਿਰ ਦੁਖੀ ਹੁੰਦਾ ਹੈ ਤੇ ਫਿਰ ਡਰਦਾ ਵੀ ਹੈ, ਐਸੇ ਇਨਸਾਨ ਨੂੰ ਸੁਚੇਤ ਕਰਦਿਆਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦਿਆਂ ਸਮਝਾਉਂਦੇ ਨੇ, ਤਜੋ ਸਿਆਣਪ ਸੁਰਜਣੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਪਉ ਜਾਏ।
ਐਸੇ ਇਨਸਾਨ ਨੂੰ ਜਿਹੜਾ ਆਪਣੀਆਂ ਸਿਆਣਪਾਂ ਦਾ ਮਾਣ ਕਰਦਾ ਹੈ ਅਤੇ ਚਲਾਕੀਆਂ ਕਰਕੇ ਖੁਸ਼ ਹੁੰਦਾ ਹੈ ਤੇ ਫਿਰ ਦੁਖੀ ਹੁੰਦਾ ਹੈ ਤੇ ਫਿਰ ਡਰਦਾ ਵੀ ਹੈ, ਐਸੇ ਇਨਸਾਨ ਨੂੰ ਸੁਚੇਤ ਕਰਦਿਆਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦਿਆਂ ਸਮਝਾਉਂਦੇ ਨੇ, ਤਜੋ ਸਿਆਣਪ ਸੁਰਜਣੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਪਉ ਜਾਏ।
ਐ ਭਲੇ ਪੁਰਸ਼ੋ, ਸੁਰਜਣੋ ਤੋਂ ਭਾਵ ਭਲੇ ਪੁਰਸ਼, ਤਜੋ ਸਿਆਣਪ ਸੁਰਜਣੋ, ਸਿਆਣਪ ਅਕਲਾਂ ਦਾ ਮਾਣ ਅਤੇ ਚਤੁਰਾਈਆਂ।
ਐ ਭਲੇ ਪੁਰਸ਼ੋ, ਸੁਰਜਣੋ ਤੋਂ ਭਾਵ ਭਲੇ ਪੁਰਸ਼, ਤਜੋ ਸਿਆਣਪ ਸੁਰਜਣੋ, ਸਿਆਣਪ ਅਕਲਾਂ ਦਾ ਮਾਣ ਅਤੇ ਚਤੁਰਾਈਆਂ।
ਐ ਭਲੇ ਪੁਰਸ਼ੋ, ਚਤੁਰਾਈਆਂ ਅਤੇ ਆਪਣੀਆਂ ਅਕਲਾਂ ਦਾ ਮਾਣ ਛੱਡੋ, ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰੋ।
ਐ ਭਲੇ ਪੁਰਸ਼ੋ, ਚਤੁਰਾਈਆਂ ਅਤੇ ਆਪਣੀਆਂ ਅਕਲਾਂ ਦਾ ਮਾਣ ਛੱਡੋ, ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰੋ।
ਔਰ ਹੋਵੇਗਾ ਕੀ, ਉਹ ਸਿਮਰਨ ਕਰਦਿਆਂ ਤੁਹਾਡੇ ਅੰਦਰ ਇੱਕ ਭੋਲਾ ਭਾਵ ਬਣੇਗਾ ਅਤੇ ਉਹ ਭੋਲਾ ਭਾਵ ਬਣਦਿਆਂ ਹੀ ਤੁਹਾਡੀ ਸੁਰਤ ਉੱਚੀ ਉੱਠਦਿਆਂ ਹੀ ਤੁਹਾਡੇ ਅੰਦਰੋਂ ਸਿਆਣਪ ਦਾ ਮਾਣ ਅਤੇ ਚਲਾਕੀਆਂ ਨਿਕਲ ਜਾਣਗੀਆਂ ਅਤੇ ਉਹਨਾਂ ਚਲਾਕੀਆਂ ਦੇ ਸਿਆਣਪਾਂ ਦੇ ਨਿਕਲਦਿਆਂ ਹੀ ਤੁਹਾਡਾ ਦਿਲ ਜਦੋਂ ਭੋਲੇ ਭਾਵ ਵਿੱਚ ਆ ਜਾਏਗਾ ਤਾਂ ਤੁਹਾਡੇ ਅੰਦਰੋਂ ਸਹਿਮ ਵੀ ਨਿਕਲ ਜਾਵੇਗਾ, ਡਰ ਵੀ ਨਿਕਲ ਜਾਵੇਗਾ, ਵਹਿਮ ਵੀ ਨਿਕਲ ਜਾਵੇਗਾ।
ਔਰ ਹੋਵੇਗਾ ਕੀ, ਉਹ ਸਿਮਰਨ ਕਰਦਿਆਂ ਤੁਹਾਡੇ ਅੰਦਰ ਇੱਕ ਭੋਲਾ ਭਾਵ ਬਣੇਗਾ ਅਤੇ ਉਹ ਭੋਲਾ ਭਾਵ ਬਣਦਿਆਂ ਹੀ ਤੁਹਾਡੀ ਸੁਰਤ ਉੱਚੀ ਉੱਠਦਿਆਂ ਹੀ ਤੁਹਾਡੇ ਅੰਦਰੋਂ ਸਿਆਣਪ ਦਾ ਮਾਣ ਅਤੇ ਚਲਾਕੀਆਂ ਨਿਕਲ ਜਾਣਗੀਆਂ ਅਤੇ ਉਹਨਾਂ ਚਲਾਕੀਆਂ ਦੇ ਸਿਆਣਪਾਂ ਦੇ ਨਿਕਲਦਿਆਂ ਹੀ ਤੁਹਾਡਾ ਦਿਲ ਜਦੋਂ ਭੋਲੇ ਭਾਵ ਵਿੱਚ ਆ ਜਾਏਗਾ ਤਾਂ ਤੁਹਾਡੇ ਅੰਦਰੋਂ ਸਹਿਮ ਵੀ ਨਿਕਲ ਜਾਵੇਗਾ, ਡਰ ਵੀ ਨਿਕਲ ਜਾਵੇਗਾ, ਵਹਿਮ ਵੀ ਨਿਕਲ ਜਾਵੇਗਾ।
ਸੋ ਸਤਿਗੁਰੂ ਬਖਸ਼ਿਸ਼ ਕਰਦਿਆਂ ਫਰਮਾਉਂਦੇ ਨੇ, ਤਜੋ ਸਿਆਣਪ ਸੁਰਜਣੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਪਉ ਜਾਏ।
ਸੋ ਸਤਿਗੁਰੂ ਬਖਸ਼ਿਸ਼ ਕਰਦਿਆਂ ਫਰਮਾਉਂਦੇ ਨੇ, ਤਜੋ ਸਿਆਣਪ ਸੁਰਜਣੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਪਉ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।